ਰਾਹੀ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਹਾਰਕ ਸਥਾਨ ਗੁਰਦੁਆਰਾ ਸ਼੍ਰੀ ਨੰਕਾਣਾ ਸਾਹਿਬ ਨੂੰ ਜੈ ਉੱਥੋਂ ਦੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਕੋ ਧਾਮ ਦੇ ਦਰਸ਼ਨ ਕਰਨ ਤਾਂ ਬਾਦਰ ਤੇ ਨਸਪਾ ਬਹੁਤ سارے ਸਾਡੇ ਸਥਾਨ ਜਿਵੇਂ ਆ ਬਾਦਰ ਦੇ ਨੇੜੇ ਹੈ ਸੱਚੇ ਪਾਤਸ਼ਾਹ ਦਾ ਸਥਾਨ ਹੈ ਸੰਗਤਾਂ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਨੇ ਆਲੀਸ਼ਾਨ ਸਾਡੇ ਸਾਡੇ ਹੰਤਾ ਦਰਬਾਰ ਪਰ ਜਦੋਂ ਬਾਦਰ ਨੇ ਉਸ ਪਾਰ ਗਏ ਤੇ ਉਸ ਸਥਾਨ ਸਾਡੇ ਉਹੀ ਨੇ ਜਿਹੜੇ ਸਾਰੇ ਸਿੱਖਾਂ ਨੂੰ ਆਵਾਜ਼ਾਂ ਮਾਰਦੇ ਨੇ ਅਸੀਂ ਇੱਥੇ ਹੀ ਹਾਂ ਤੁਸੀਂ ਜ਼ਰੂਰ ਆਓ ਜਦੋਂ ਮੈਂ ਬਾਦਰ ਲੱਗੇ ਆ ਤੇ ਵਾਰ ਆ ਬਾਟੇ ਆਏ ਨੇ ਤਾਂ ਮੇਰੀ ਜ਼ਿਹਨ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਉਹਨਾਂ ਦੇ ਬਹੁਤ ਸਾਰਾ ਥੋੜਾ ਘੁੰਮ ਰਹੇ ਸਾਡੇ ਕਿ ਜੇ ਕਿਤੇ 47 ਦੀ ਲੀਕ ਦਾ ਖੀਚੀ ਜਾਤੀ ਤਾਂ ਜਿਵੇਂ ਅੱਜ ਅਸੀਂ ਇੱਥੇ ਬੈਠੇ ਆ ਇਸੇ ਤਰ੍ਹਾਂ ਪਰਲੇ ਪਾਸੇ ਬੈਠੇ ਹਾਂ ਇਹ ਸਾਡਾ ਘਰ ਤਾਂ ਕਿ ਅਸੀਂ ਆਪਣੇ ਗੁਰਦੁਆਰਿਆਂ ਤੋਂ ਧੰਮਾ ਦੇ ਦਰਸ਼ਨਾਂ ਲਈ ਤਿਆਰ ਇੱਕ ਇੱਕ ਸਾਡਾ ਗੁਰੂ ਨੇ ਜਰੂਰ ਕਰੇਗਾ ਅਸੀਂ ਉਹਨਾਂ ਅਸਥਾਨਾਂ ਦੇ ਖੁੱਲੇ ਦਰਸ਼ਨ ਦੇ দ্বার ਪਰਮ ਅੱਜ ਇਥੇ ਮੀਰੀ ਪੀਰੀ ਦੇ ਮਾਲਕ ਪੰਜ ਪਿਆਲੇ ਪੰਜ ਤੀਰ ਛੱਟਾ ਪੀਰ ਬੈਠਾ ਰਣ ਭਾਰੀ ਅੱਜ ਤੇ ਪਾਇਆ ਪੰਡਕਾ ਮੂਰਤ ਹਾਈੋ ਬੇਤ ਸਵਾਰੀ ਚੱਲੀ ਪੀੜੀ ਛੋਟੀ ਦਾ ਵਰਤੋ ਦੇ ਘਾਮਣ ਵਾਰੋ ਵਾਰੀ ਦਲ ਘੱਲ ਕੋ ਸੂਰਮਾ ਵਾਟੂ ਦਾ ਬਹੁਤ ਉਕਾਰਿਆ ਛੇਵੇਂ ਗੁਰੂ ਨਾਨਕ ਸਤਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਪਾਵਨ ਦਿਹਾੜੇ ਨੂੰ ਮਨਾਉਣ ਦੇ ਲਈ ਬੈਠੇ ਬੈਠੇ ਮੈਂ ਜਦੋਂ ਇਤਿਹਾਸ ਦਾ ਵਿਦਿਆਰਥੀ ਹੋਣ ਦੇ ਨਾਤੇ ਛੇਵੇਂ ਪਾਤਸ਼ਾਹ ਜੀ ਦੇ ਜੀਵਨ ਨੂੰ ਪੜ੍ਹਦਾ ਹਾਂ ਤਾਂ ਸੱਚੇ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਸਾਨੂੰ ਬਹੁਤ ਵੱਡੀਆਂ ਮੂਲੀਆਂ ਸਿੱਖਿਆਵਾਂ ਜੀ ਮਿਲਣ ਨੂੰ ਪ੍ਰਾਪਤ ਹੁੰਦੀਆਂ ਖਾਸ ਕਰਕੇ ਉਦੋਂ ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਾਹੌਰ ਦੀ ਧਰਤੀ ਤੇ ਸ਼ਾਂਤਮਈ ਰਹਿ ਕੇ ਸ਼ਹਾਦਤ ਪ੍ਰਾਪਤ ਕੀਤੀ ਸਾਡੀ ਸ਼ਾਂਤੀ ਨੂੰ ਕੋਈ ਐ ਨਾ ਸਮਝ ਲਵੇ ਕਿ ਅਸੀਂ ਕੋਈ ਬੁੱਧਦੇ ਰਹਾ ਸੱਚੇ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਜੀ ਦੇ ਹੁਕਮ ਦੇ ਅਨੁਸਾਰ ਉਹਨਾਂ ਦੀ ਸ਼ਹਾਦਤ ਬਾਅਦ دو دی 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 ایک میری دی ایک پیری پکتی دی دی شکتی گرو نے شری دربار ساح اکال تخت صاحب کیساری کروا کے اس وقت دی حکومت نے سنہا د ਕਿਸੇ ਸਿੱਖਾ ਦਾ ਤਖਤ ਵਕਰਾ ਅਤੇ ਵਡਾ ਹੈ ਸਾਡੇ ਲਈ ਸ੍ਰੀ ਆਕਾਲ ਤਖਤ ਸਾਹਿਬ ਹੀ ਸਾਰ ਉੱਚ ਹੈ ਇਹ ਸੱਚੇ ਪਾਤਸ਼ਾਹ ਨੇ ਕੌਮ ਦੇ ਅੰਦਰ ਜੋਸ਼ ਪੈਨਾ ਕਰਨ ਦੇ ਲਈ ਟਾਢਾ ਦੇ ਕੋਲੋਂ ਢਾਡੀ ਭਾਈ ਹਰਤਾ ਜੀ ਢਾਡੀ ਭਾਈ ਅਬਦੁੱਲਾ ਜੀ ਉਹਨਾਂ ਤੋਂ ਵਾਰਾ ਦੀ ਦਵਾਈ ਦੇਖ ਬੇਤੂ ਅੱਜ ਗੱਲ ਤੁਹਾਨੂੰ ਇੱਕ ਸੁਧਾਰ ਲੱਗਣੀ ਹੈ ਪਰ ਉਸ ਵੇਲੇ ਇਹ ਬਹੁਤ ਵੱਡੀ ਸੀ ਜਦ ਇਸ ਹਿੰਦੋਸਤਾਨ ਦੇ ਵਿੱਚ ਬਹੁਤੇ ਬਹੁਤੇ ਵਿਸਤਾਰ ਦੀ ਸੀ ਸੰਗਾਸ ਹਥਿਆਰ ਨਹੀਂ ਸੀ ਚੁਣ ਲਾ ਸਕਦਾ ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ ਗੁਲਾਮ ਲੋਕ ਸੱਚੇ ਬਾਦਸ਼ਾਹ ਨੇ ਆખ્યા ਜਿਹੜਾ ਮੇਰਾ ਸਿੱਖ ਹੈ ਜਾ ਬੰਦੇ ਦਰਸ਼ਨੀ ਕੋ ਆਵੋ ਹੋਏ ਸੁਕੇ ਤਨ ਸ਼ਸਤਰ ਸਜਾਵੋ ਕੰਮ ਰਕਸਾ ਕਰ ਬੇਰੋ ਦੇ ਪਾਈ ਫਗਰੀ ਖੁਸ਼ੀ ਹੋਏ ਅਤਲ ਆ ਲਾਡਲਾ ਪੂਜਾ ਬਖਿਣਾ ਗੁਰੂ ਇਹ ਪਿਆਰ ਦਾ ਪਿਆਰ ਪੂਜਾ ਛੇਵੇਂ ਪਾਤਸ਼ਾਹ ਨੇ ਸਮੇਂ ਤੋਂ ਇਹ ਜਿਹੜਾ ਕੰਮ ਹੈ ਇਹ ਪ੍ਰਭ ਹੁੰਦਾ ਸਾਹਬ ਸ੍ਰੀ ਗੁਰੂ ਹਾਡੋ ਬੇਬੀ ਮਹਾਰਾਜ ਜਦੋਂ ਬਵਾਲੀਗੜ੍ਹ ਦੇ ਕਿਲੇ ਤੋਂ ਬਾਹਰ ਆਏ ਇਹ ਸਾਡੇ ਵਾਸਤੇ ਬੜੀ ਇੱਕ ਸਿੱਖਿਆ ਦਾਇਕ ਪ੍ਰੇਰਣਾ ਵਾਲੀ ਇੱਕ ਬਾਤ ਹੈ ਸੱਚੇ ਪਾਤਸ਼ਾਹ ਦੇ ਨਾਲ ਵਕਤ ਦੇ ਹੱਥੋਂ ਜ਼ਾਹਵੀਰ ਨੇ ਸਭ ਕੈਂਚੀ ਆਗਰੇ ਦੇ ਲਾਗੇ ਇੱਕ ਵਾਸਤੇ ਮਰੀਲੀ ਮੀਰੀ ਦੇ ਮਾਲਕ ਗੁਰੂ ਹਰੋਇੰਦ ਸਾਹਿਬ ਦਾ ਤੰਗੂ ਲੱਗਾ ਇੱਕ ਪਾਸੇ ਜ਼ਹਰ ਦੀ ਈਦ ਦਾ ਲੱਗਿਆ ਇਲਾਕੇ 'ਚ ਸਿੱਖ ਬਾਦ ਨਹੀਂ ਪੜਾ ਗਿਆ ਉਹਦਾ ਕੰਮ ਕੀ ਹੈ ਉਹ ਭਾਖ ਰੂਪ ਕੇ ਦੇਖਦਾ ਉਹਦੀ ਕਿਰਤ ਹੈ ਉਹਦੇ ਸਿਰ ਤੇ ਉਹਨੂੰ ਰੋਟੀ ਮਿਲਦੀ ਉਹਨੂੰ ਪਤਾ ਲੱਗਾ ਕਿ ਸਾਡਾ ਗੁਰੂ ਆਇਆ ਹੈ ਇਹ ਉਹ ਸਿੱਖ ਦਾ પ્રેમ ਹੈ ਤਿਆਗ ਹੁੰਦਾ ਉਹਨੇ ਜਦੋਂ ਪਤਾ ਲੱਗਾ ਕਿ ਛੇਵੇਂ ਬਾਦਸ਼ਾਹ ਆਏ ਉਹਨੇ ਇੱਕ ਘਾਹ ਦੀ ਪੰਡਤ ਆ ਜੇ ਬੰਨੀ ਕੋਸ਼ਿਸ਼ ਪੈਸੇ ਲੱਭ ਲੈ ਤੇ ਸੱਚੇ ਬਾਦਸ਼ਾ ਗੁਰੂ ਹਰਗੋਬਿੰਦ ਬਾਦਸ਼ਾ ਦੇ ਦਰਬਾਰ ਕਰਨ ਨੂੰ ਉਹਨੇ ਪੁੱਛਿਆ ਮੈਂ ਸੱਚੇ ਬਾਦਸ਼ਾ ਦੇ ਦਰਬਾਰ ਵਿੱਚ ਜਾਣਾ ਹੈ ਸਿਪਾਈਆਂ ਨੂੰ ਲੱਗਾ ਕਿ ਬਾਦਸ਼ਾ ਦੇ ਬਾਦਸ਼ਾ ਜਾਂ ਕਿਹਨੂੰ ਕਹਿੰਦੇ ਇਹਨਾਂ ਸ਼ਹਿਰ ਤੇ ਜਾਣਾ ਹੋਵੇ ਉਹਨਾਂ ਨੇ ਗਰੀਬ ਧਾਹੀ ਨੂੰ ਜਾਗੀਰ ਵਾਲੇ ਪਾਸੇ ਤੋਂ ਉਹ ਜਦੋਂ ਉੱਥੇ ਗਿਆ ਜਾ ਕੇ ਉਹਨਾਂ ਨੇ ਇੱਕ ਟਕਾ ਤੇ ਘਾਹ ਦੀ ਪਾਟ ਬਾਦਸ਼ਾਹ ਦੇ ਅੱਗੇ ਰੱਖੀ ਅਰਦਾਸ ਕਰਨ ਕਰਕੇ ਗਰੀਬ ਸਿੱਖ ਸੱਚੇ ਪਾਤਸ਼ਾਹ ਮੇਰਾ ਜਨਮ ਤਨ ਕੱਟ ਦਿਓ ਮੈਨੂੰ ਪੁਰ ਸਿੱਖੀ ਵਾਲਾ ਜੀਵਨ ਦੋ ਬਾਦਸ਼ਾਹ ਨੂੰ ਪਤਾ ਲੱਗ ਗਿਆ ਇਹ ਬਲੇਹੇ ਦੇ ਨਾਲ ਇੱਥੇ ਮੇਰੇ ਪਾਸ ਆਇਆ ਇਹਨੇ ਦੂਜੇ ਪਾਸੇ ਜਾਣਾ ਜਾਹ ਕਹਿੰਦੇ ਕਿ ਆਉ ਸੁਤਾ ਮੈਂ ਤੈਨੂੰ ਧਨ ਦੇ ਸਕਦਾ ਮੈਂ ਤੈਨੂੰ ਜਾਗੀਰ ਦੇ ਸਕਦਾ ਤੂੰ ਲੈ ਲੈ ਜੋ ਲੈਣਾ ਪਰ ਮੈਂ ਗੁਰਸਿੱਖੀ ਜਾਗੀਰ ਨਹੀਂ ਦੇ ਸਕਦਾ ਸਿੱਖ ਨੂੰ ਪਤਾ ਲੱਗ ਗਿਆ ਇਹ ਮੇਰਾ ਸੱਚਾ ਬਾਦਸ਼ਾਹ ਨਹੀਂ ਇਹ ਤਾਂ ਜਾਗੀਰ ਹੈ ਗਰੀਬ ਸਿੱਖ ਨੇ ਘਾ ਵੀ ਪਾਣ ਵੀ ਚੁੱਕ ਲਈ ਟਕਾ ਵੀ ਚੁੱਕ ਲਿਆ ਇਹ ਆਖਿਆ ਕਿ ਮੇਰੇ ਕੋਲੋਂ ਗਲਤੀ ਹੋ ਗਈ। ਇਹ ਘੇਟਾ ਮੇਰੇ ਗੁਰੂ ਦੀ ਹੈ ਤੇ ਗੁਰੂ ਪਾਸ ਹੀ ਜਾਵੇ। ਬਾਦਸ਼ਾਹ ਰੋਜ਼ ਗਿਆ ਪਰ ਸਿੱਖ ਕਹਿੰਦਾ ਮੈਨੂੰ ਬਾਦਸ਼ਾਹ ਦੀ ਪਰਵਾਹ ਨਹੀਂ। ਮੈਂ ਬਾਦਸ਼ਾਹ ਕੋਲ ਗਿਆ। ਸੱਚੇ ਬਾਦਸ਼ਾਹ ਦੇ ਕੋਲ ਜਦੋਂ ਆਇਆ ਗੁਰੂ ਗਰੀਬ ਨਿਵਾਜ ਗੁਰੂ ਹਰਗੋਬਿੰਦ ਬਾਦਸ਼ਾਹ। ਉੱਥੇ ਘੁੱਟ ਕੇ ਸਿੱਖ ਨੂੰ ਸ਼ਾਂਤੀ ਦੇ ਨਾਲ ਆਇਆ। ਵਾਹਿਗੁਰੂ ਜੀ ਪਾਈ ਸਿੱਖ ਨੇ ਅਰਦਾਸ ਕੀਤੀ ਤੇ ਬਾਦਸ਼ਾਹ ਨੇ ਪੂਰੀ ਸਾਡਾ ਗੁਰੂ ਗੁਰੂ ਗ੍ਰੀਤ ਨਿਵਾਦ ਸਾਨੂੰ ਨਹੀਂ ਪਰਵਾਹ ਕੇ ਬਾਦ ਸਾਰੇ ਦਾ ਸੰਸਾਰਿਕ ਤੌਰ ਤੇ ਇਹਦੇ ਤੌਰ ਨੇ ਸਿੱਖ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਮੇਰਾ ਬਾਦਸ਼ਾਹ ਸਿਰ ਐਸ ਵਕਤ 10 ਬਾਦਸ਼ਾਹਾਂ ਨੂੰ

ਕਾਂ ਇੱਕ ਕਾਲੇ ਬੜੀ ਸਾਫ ਨਹੀਂ ਆਦੀ ਜੀ ਕੋਸ਼ ਸਿੱਖ ਉਹ ਸਿੱਖੀ ਨੂੰ ਛੱਡ ਕੇ ਤੇ ਗੁਰਦੇ ਪਾਸੇ ਜਾਦਾ ਇਹਨੂੰ ਧਰਮ ਪਰਵਰਤਨ ਕਹਿੰਦੇ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਨੂੰ ਇਹ ਜਿਹੜਾ ਸਿੱਖ ਰੋਜ਼ ਅਰਦਾਸ ਕਰਦਾ ਗੁਰਦੇ ਹਰ ਬਾਸ ਦਾ ਇੱਕ ਪਹਿਣਾ ਲਾਹੌਰ ਦੇ ਜਰੂਰ ਜਾਓ ਉਸ ਪਹਿਰੇ ਦੇ ਵਿੱਚ ਅੱਪਾ ਰੋਜ਼ ਵਰਦੇ ਆ ਜਿੰਨਾ ਸਿਧਾ ਸਿੱਖਣ ਵਾਲੇ ਧਰਮ ਫੇਰ ਤਸੀਸ ਦਿੱਤੇ ਬੰਦ ਬੰਦ ਮਟਵਾਏ ਖੋਪਰੀ ਨਾਲ ਨਹਾਈਨਾ ਚਰਖੜੀ ਨਾਲ ਤੇ ਚੜੇ ਆਰਿਆ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ ਜਿਨ੍ਹਾਂ ਦੀ ਕਮਾਈ ਦਾ ਤਿਆਗ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਇਹ ਉਹੀ ਸਿੱਖ ਜਿਨ੍ਹਾਂ ਨੂੰ ਕਿਹਾ ਗਿਆ ਸਿੱਖੀ ਛੱਡ ਦੇ ਸਿੱਖੀ ਛੱਡ ਦਿਓ ਤੁਹਾਨੂੰ ਸਾਰਾ ਕੁਝ ਮਿਲੇਗਾ ਪਰ ਉਹਨਾਂ ਨੇ ਸਿੱਖੀ ਨਹੀਂ ਛੱਡੀ ਜੇ ਕੋਈ ਪਿੰਡਾਂ ਦੇ ਵਿੱਚ ਸਾਡਾ ਗਰੀਬ ਸਿੱਖ ਭਰਾ ਹੈ ਉਹਨੂੰ ਗੜੇ ਆਪਾਂ ਗੱਲ ਵੱਖਰੀ ਪਾਈ ਦੇਖੋ ਗੁਰੂ ਦਾ ਬਾਣੀ ਵਿੱਚ ਇੱਕ ਬਚਨ ਹੈ ਮਾਤਾ ਪ੍ਰੀਤ ਕਰੇ ਪੁੱਤ ਖਾਏ ਮਾਂ ਬਖਸ਼ਨੀਆ ਆ ਮਾਂ ਮੈਠਣਾ ਜਦੋਂ ਉਹਨਾਂ ਦੇ ਪੁੱਤ ਦੇ ਮੂੰਹ ਦੇ ਵਿੱਚ ਕੋਈ ਚੰਗੀ ਛਾਇ ਨਹੀਂ ਮੀਨੇ ਪ੍ਰੀਤ ਭਾਈ ਜਲ ਨਾਏ ਮਰਜੀ ਕੋਸ਼ ਹੁੰਦੀ ਹੈ ਜਦੋਂ ਕੋ ਸਮੁੰਦਰ ਦੇ ਵਿੱਚ ਜਾਂ ਖੁੱਲੇ ਪਾਣੀ ਦੇ ਟੁੱਟਿਆ ਰਹੋ ਸਤਿ ਪੁਰ ਪ੍ਰੀਤ ਗੁਰ ਸੇਵ ਮੁਕ ਪਾਣੀ ਗੁਰੂ ਖੁਸ਼ ਹੈ ਜਦੋਂ ਆਪਾਂ ਕਿਸੇ ਸਿੱਖ ਦੇ ਮੂੰਹ ਦੇ ਵਿੱਚ ਕੁਝ ਪਾਉਂਦੇ ਆ ਜਾਂ ਸਿੱਖ ਵੀ ਮਦਦ ਕਰਦੇ ਆ ਗੁਰਮਖੋ ਸੱਚੇ ਬਾਦਸ਼ਾਹ ਦੇ ਆਪਾਂ ਨੂੰ ਬੜਾ ਖੁਸ਼ ਹੈ ਕੋਈ ਸਾਨੂੰ ਕਮੀ ਨਹੀਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਜੇ ਕੋਈ ਗਰੀਬ ਸਿੱਖ ਹੈ ਉਹਦੇ ਬੱਚੇ ਸਕੂਲ ਪੜ੍ਹਦੇ ਨੇ ਉਹਦੀ ਮਦਦ ਕਰੋ ਪਿੰਡ ਦਾ ਆਪਾਂ ਸਾਰਿਆਂ ਨੂੰ ਜੁਬੰਦ ਕਰਨਾ ਚਾਹੀਦਾ ਕਮਾਈ ਦਾ ਬਸਵਾ ਇਸ ਪਰ ਨਗਰ ਦੇ ਕਿਸੇ ਗਰੀਬ ਸਿੱਖ ਦੇ ਬੱਚਿਆਂ ਦੇ ਨਾਲ ਕਿਸੇ ਗਰੀਬ ਸਿੱਖ ਦੀ ਧੀ ਦਾ ਵਿਆਹ ਇਹ ਅਨੰਤਕਾਰ ਕੇ ਤਾਂ ਮਿਲ ਜੁਲ ਕੇ ਆਪਾਂ ਸਮਝੀਏ ਸਾਡੀ ਵੀ ਧੀ ਆ ਇਹ ਸਾਡੀ ਵੀ ਭੈਣ ਆ ਆਪਾਂ ਆਪਣੇ ਗਰੀਬ ਸਿੱਖਾਂ ਨੂੰ ਗੜੇ ਲਾਈ ਆਪਾਂ ਦੂਜੇ ਪਾਸੇ ਨਾ ਜਾਣ ਦੇਈਏ ਭਾਵੇਂ ਕਿ ਮੈਂ ਮਹਿਸੂਸ ਕਰਦਾ ਐ ਇਹ ਨਹੀਂ ਕਿ ਹਰੇ ਕਿਸੇ ਤਕਲੀਫ ਉਧਰ ਨੂੰ ਜਾਂਦਾ ਨਹੀਂ ਇਹ ਗਰੀਬ ਸਿੱਖ بڑے ਸਿੱਧਤ ਵਾਲੇ ਨੇ ਬੜੀ ਦਿੜਤਾ ਵਾਲੇ ਨੇ ਪਰ ਸਾਡਾ ਵੀ ਇੱਕ ਫਰਜ਼ ਐ ਅਸੀਂ ਆਪਣੇ ਭਰਾਵਾਂ ਨੂੰ ਕਰ ਵਕੜੀ ਪਾਈ। ਉਹਨਾਂ ਦੇ ਨਾਲ ਕੋਈ ਵੀ ਜਾਤ ਪਾਤ ਸਾਡੇ ਵਿੱਚ ਨਹੀਂ ਹੈ। ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵਿਰਾਜਮਾਨ ਨੇ ਇਸ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਹੁਤ ਜਨਮ ਵਿਸ਼ਵਰੇ ਤੇ ਮਾਦੋ ਇਹ ਜਨਮ ਤੇ ਮਾਰੇ ਲੇਖੇ ਕਹਿ ਰਬਾਤ ਆਸ ਲਗਦੀ ਕਿਰਪਾਯੋ ਦਰਸ਼ਨ ਦੇਖ ਕੇ ਭਗਤ ਰਵਿਦਾਸ ਜੀ ਮਹਾਰਾਜ ਬੈਠੇ ਭਗਤ ਨਾਮ ਦੇਖ ਕੇ ਬੈਠੇ ਨੇ ਇੱਕ ਸ਼ਬਦ ਕੁਰਬਾਨੀ ਦਾ ਪਾਠ ਪੜ੍ਹਦੇ ਗੋਬਿੰਦ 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 ਸੰਗ ਨਾਮ ਦੇਓ ਮਨ ਲੀਣਾ ਆਹ ਦੇ ਗਾਮ ਕੋ ਛੀਪਰੋ ਹੋਇਓ ਨਾ ਕੀਣਾ ਮੋਹ ਨਾ ਤਨ ਦਾ ਤਿਆਗ ਹੈ ਪ੍ਰੀਤ ਚਰਨ ਕਬੀਰਾ ਮੀਤ ਕੁਲਾ ਦਰਾਰਾ ਭਇਓ ਗੁਣੀ ਸਾਡੇ ਵਿੱਚ ਜਾਤ ਪਾਤ ਦੀ ਨਫ਼ਰਤ ਕਿੱਥੋਂ ਆ ਗਈ ਸਾਡੇ ਵਿੱਚ ਨਾ ਜਾਤ ਦਾ ਹੰਕਾਰ ਤੇ ਨਾ ਜਾਤ ਦੀ ਹੀਣਤਾ ਇਹ ਦੋਵੇਂ ਮਾਰ ਨਾ ਮਿਲਪਾਵਣਾ ਮਹਿਸੂਸ ਕਰਦੀ ਵੀ ਮੈਂ ਨਹੀਂ ਹੈ ਤੇ ਨਾ ਹੰਕਾਰ ਕਰਨਾ ਸਿੱਖ ਸਿਰ ਸਿੱਖ ਸੇਖਰ ਵੀ ਕੋਈ ਯਾਦ ਨਹੀਂ ਆਓ ਆਪਾਂ ਗੁਰੂ ਬਾਦਸ਼ਾਹ ਦੇ ਸਿਧਾਂਤ ਨਾਲ ਜੁੜੀਏ ਭਾਈ ਘਰਾ ਮਨ ਵਰਤਨ ਇਤਿਹਾਸ ਤੇ ਗੁਰੂ ਘਰਾਂ ਦੇ ਵਿੱਚ ਹਾਜ਼ਰੀ ਤੇ ਬਾਣੀਆਂ ਦੇ ਪਹਿਰੇ ਕਰਾਈਏ ਦੇਖੋ ਬਾਦਸ਼ਾਹ ਨੇ ਬਾਣੀ ਕਹਿੰਦੇ ਚਾਟਿਆ ਵਾ ਬਾਦਸ਼ਾਹ ਕਹਿੰਦੇ ਵੀ ਨਾਗਕ ਬੋਲੇ ਝਖਣਾ ਦੁੱਖ ਸ਼ੁਕ ਮੰਗਿਆ ਸੁਖ ਸੁਖ ਦੁੱਖ ਦੋਹੇਦਾਰ ਕੱਪੜੇ ਪਹਿਰੇ ਜਾਏ ਮਨੁੱਖ ਦੁੱਖ ਸੁਖ ਹੁੰਦੇ ਰਹੇ ਦੁੱਖ ਆ ਗਿਆ ਤਾਂ ਕੋਈ ਦੂਜੇ ਪਾਸੇ ਭੱਜ ਗਿਆ ਜੀ ਇਹ ਕਰਾਮਾਤ ਕਰ ਸਾਨੂੰ ਤੇ ਗੁਰੂ ਨੇ ਕਿਹਾ ਜੇ ਸੁਖ ਦੇਣਾ ਤੂੰ ਇਹ ਅਰਾਧੀ ਦੁੱਖ ਪੀ ਤੁਜੈ ਧਿਆਈ ਜੇ ਮੁਖ ਦੇ ਤਾਂ ਇੱਕ ਹੀ ਰਾਜਾ ਦੁੱਖ ਵਿੱਚ ਸੁਖ ਮਨਾਈ ਸਿੱਖ ਦੁੱਖਾਂ ਦੇ ਵੇਲੇ ਘਬਰਾਉਂਦਾ ਨਹੀਂ ਉਹ ਬਾਣੀ ਦਾ ਆਸਰਾ ਲੈਂਦਾ ਹੈ ਭੈਣਾ ਬਿਰਤਾਂ ਮਾਵਾ ਬਿਰਤਾਂ ਨੇ ਬਾਦੁਰਗ ਬੈਠੇ ਨੇ ਆਪਾਂ ਫੁਰ ਭਾਈਆਂ ਸਾਰੇ ਬਾਣੀ ਦੇ ਨਾਲ ਗਾਟੇ ਵਿੱਚ ਗੁਰਬਾਣੀ ਦਾ ਪਾਠ ਕਰਕੇ ਪਾਤਸ਼ਾਹ ਨੇ ਲਿਖ ਕੇ ਦਿੱਤਾ ਜਿਹੜਾ ਬਾਣੀ ਨਾਲ ਲੁਟ ਗਿਆ ਧੁਰ ਕੀ ਬਾਣੀ ਆਈ ਇਹ ਸਭਲੀ ਚਿੰਤ ਮਿਟਾਈ ਉਹ ਦੀਆਂ ਚਿੰਤਾਵਾਂ ਦੂਰ ਹੋ ਜਾਂਦੀ ਕੌਮੀ ਤੌਰ ਤੇ ਵੀ ਸੁਚੇਤ ਰਹੇ ਸਾਡਾ ਸੰਸਥਾਵਾਂ ਪੰਥ ਨੇ ਕੁਰਬਾਨੀਆਂ ਦੇ ਨਾਲ ਕਾਇਮ ਕੀਤੀਆਂ ਨੇ ਜੋ ਦਿੱਲੀ ਤੋਂ ਪਰੇ ਸਾਡੇ ਗੁਰਦੁਆਰਿਆਂ ਤੇ ਕਬੀਆਂ ਦੀ ਗੱਲ ਚੱਲੀ ਐ ਪੰਥ ਕਦੇ ਵੀ ਆਪਣੇ ਗੁਰਦੁਆਰਿਆਂ ਦੇ ਵਿੱਚ ਬਾਰੀ ਤਾਕਤਾਂ ਦੀ ਦਖਲ ਅੰਦਾਜ਼ੀ برداشت ਨਹੀਂ ਕਰਦਾ ਤੁਹਾਡਾ ਇਲਾਕਾ ਇੱਥੇ ਬੜੇ ਬੜੇ ਯੋਧੇ ਹੋਏ ਨੇ ਬਾਬਾ ਸੂਰ ਸਿੰਘ ਭਕਣਾ ਤੁਹਾਡੇ ਇਲਾਕੇ ਦਾ ਫਿਰ ਗਦਰ ਦੀ ਬਾਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੂਰਾ ਸਮਰਪਿਤ ਸਨ ਅਮਰਦ ਘੜੀ ਸਨ ਉਹ ਵੀ ਇੱਥੇ ਹੋਏ ਇਹ ਯੋਧਿਆਂ ਦੀ ਧਰਤੀ ਹੈ ਮਾਝਾ ਯੋਧਿਆਂ ਦੀ ਧਰਤੀ ਹੈ ਮਾਝਾ ਜਿਹੜਾ ਕੋਈ ਕਿਤੇ ਆਣ ਕੇ ਅਖਤਤਾ ਨਹੀਂ ਸੀ ਜਦੋਂ ਇਸ ਮਾਦੇ ਦੀ ਧਰਤੀ ਤੇ ਪੈਰ ਰੱਖਦਾ ਸੀ ਤਾਂ ਉਸ ਵੇਲੇ ਸਿਕੰਦਰ ਵਾਕੇ ਦੇ ਵੀ ਪੈਰ ਕੰਬਦੇ ਸੀ ਜਿਹੜਾ ਬਗਮੀ ਤੇ ਬਗਦਾਦ ਪੂਰਾ ਮੁਲਕ ਲੁੱਟਦਾ ਸੀ ਪਰ ਜਦੋਂ ਇਸ ਧਰਤੀ ਤੇ ਆਉਂਦਾ ਸੀ ਉਹ ਵੀ ਕਹਿੰਦਾ ਸੀ ਕਿ ਕਿਹੜੇ ਸਿੱਖ ਨੇ ਕਿੱਥੇ ਰਹਿੰਦੇ ਨੇ ਇਹਨਾਂ ਦੇ ਘਰ ਕਿਹੜੇ ਨੇ ਆਪਾਂ ਨੂੰ ਮਾਣ ਹੋਣਾ ਚਾਹੀਦਾ ਹੈ ਮਾਦੇ ਦੀ ਧਰਤੀ ਦੇ ਵਾਰਸਾਂ ਤੇ ਸੱਚੇ ਪਾਤਸ਼ਾਹ ਦੀ ਬਾਣੀ ਦੇ ਨਾਲ ਤੁਰ ਕੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਗੁਰੂ ਪਾਤਸ਼ਾਹ ਖੰਡੇ ਪਾਟੇ ਦੀ ਔਰ ਅਮਰ ਕਦੀ ਬਾਤ ਨਹੀਂ ਦੇ ਨੌਜਵਾਨਾਂ ਨੂੰ ਪ੍ਰੇਰਣਾ ਦੇ ਦੇ ਧਰਮ ਪਾਲੇ ਪਾਸੇ ਰਹਿ ਕੇ ਇਹ ਪੰਜਾਬ ਅੱਜ ਮੈਂ ਇੱਕ ਨੌਜਵਾਨ ਨੂੰ ਵਧਾਈ ਦਿੰਦੀ ਐ ਜਿਹੜਾ 100 ਮੀਟਰ ਦੇ ਵਿੱਚ ਉਹਨੇ ਵਰਲਡ ਰਿਕਾਰਡ ਬਣਾਇਆ ਭਾਰਤ ਦੇ ਵਿੱਚ ਇੱਕ ਭਾਰਤ ਦੇ ਵਿੱਚ ਇੱਕ ਰਿਕਾਰਡ ਬਣਿਆ ਸਾਬਤ ਸੂਤ ਲੋਕ ਕਹਿੰਦੇ ਉੱਡਦਾ ਪੰਜਾਬ ਹੈ ਨਹੀਂ ਇਹ ਬਾਉੜਦਾ ਪੰਜਾਬ ਹੈ ਇਹ ਚੜਦੀ ਕਲਾ ਵਾਲਾ ਪੰਜਾਬ ਹੈ ਇਹ ਗੁਰੂਆਂ ਦਾ ਪੰਜਾਬ ਹੈ ਪੰਜਾਬ ਦੀ ਨੌਜਵਾਨੀ ਗੁਰੂਆਂ ਵਾਲੀ ਪਰਤ ਮੇਰਾ ਮਿੱਤਰ ਹਰਮਨ ਰਾਣੀ ਦਾ ਉਹ ਗਉਂਦਾ ਗਾਵਾ ਘਟਕ ਗਏ ਭਾਵੇਂ ਗੱਭਰੂ ਫਿਰ ਇੱਕ ਦਿਨ ਮੁੜ ਆਉਣਗੇ ਉਤਪੁਨੇ ਵਨਪੁਰ ਵਲਗੂ ਚੜਦੀ ਕਲਾ ਦੇ ਵਿੱਚ ਗਾਉਣਗੇ ਆਓ ਲਹਿਰਾਂ ਬਣ ਕੇ ਉੱਠੀਏ ਤੇ ਸੱਚੇ ਪਾਤਸ਼ਾਹ ਦੇ ਦਰ ਘਰ ਨੂੰ ਕਾਫਲੇ ਬਣਾ ਕੇ ਜੁਰੀਏ ਗੁਰੂ ਆਲੇ ਬਣ ਗਏ ਗੁਰੂ ਆਕ ਸਾਖ ਆਓ ਲਹਿਰਾਂ ਬਣ ਕੇ ਉੱਠੀਏ ਤੇ ਸੱਚੇ ਪਾਤਸ਼ਾਹ ਦੇ ਦਰ ਘਰ ਨੂੰ ਕਾਫਲੇ ਬਣਾ ਕੇ ਜੁਰੀਏ ਗੁਰੂ ਆਜ ਬਣ ਗਏ ਗੁਰੂ ਆਕ ਸਾਖ ਹੈ ਗੁਰੂ ਕੀਤੇ ਦੂਰ ਨਹੀਂ ਜੋ ਧਰਮ ਪ੍ਰਚਾਰ ਦੀ ਲਹਿਰ ਛਲਣੀ ਹੈ ਤੁਹਾਡੇ ਇਲਾਕੇ ਦੇ ਵਿੱਚ ਤਾਂ ਬਹੁਤ ਜੋਰ ਰਹਿਣਾ ਹੈ ਤੁਹਾਡੇ ਕੋਲ ਫੇਰ ਆਵਾਂਗੇ ਮੈਂ ਔਮ ਦਾ ਇੱਕ ਸੇਵਾਦਾਰ ਹਾਂ ਗੁਰੂ ਨੇ ਆਵਾਜ਼ ਮਾਰੀ ਹੈ ਸੇਵਾ ਦੇ ਲਈ ਤਤਪਾਰ ਔਮ ਦੀ ਸੇਵਾ ਦੇ ਲਈ ਪੜ ਸਕਦਾ ਨੇ ਸਹਿਯੋਗ ਦੀ ਲੋੜ ਹੈ ਆਸ ਕਰਦੇ ਹਾਂ ਤੁਹਾਡੇ ਇਲਾਕੇ ਦੇ ਵਿੱਚ ਜਦੋਂ ਆਵਾਂਗੇ ਆਪਾਂ ਕਾਫੜਿਆਂ ਵਾਂਗ ਚੱਲਾਂਗੇ ਸਾਰੇ ਗੁਰ ਭਾਈਆਂ ਦਾ ਭੈਣਾਂ ਦਾ ਸਾਰਿਆਂ ਦੇ ਸਹਿਯੋਗ ਦੀ ਲੋੜ ਅਕਤੂਬਰ ਵੀ ਹੀ ਦੀ ਗੱਲ ਹੈ ਅਸੀਂ ਇਹ ਵਾਗਾ ਬਾਦਰ ਦੇ ਰਾਹੀ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮubarrak ਸਥਾਨ ਗੁਰਦੁਆਰਾ ਸ਼੍ਰੀ ਨੰਕਾਣਾ ਸਾਹਿਬ ਨੂੰ ਗਏ ਉੱਥੋਂ ਦੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਕੋ ਧਾਮ ਦੇ ਦਰਸ਼ਨ ਕਰਨ ਤਾਂ ਬਾਦਰ ਤੇ ਨਸਪਾਰ ਬਹੁਤ ਸਾਰੇ ਸਾਡੇ ਅਸਥਾਨ ਜਿਵੇਂ ਆ ਬਾਦਰ ਦੇ ਨੇੜੇ ਹੈ ਸੱਚੇ ਪਾਤਸ਼ਾਹ ਦਾ ਸਥਾਨ ਹੈ ਸੰਗਤਾਂ ਨੇ ਬਹੁਤ ਸੋਹਣੇ ਤਬਰਦ ਕੀਤੇ ਨੇ ਆਲੀ ਸ਼ਾਨ ਸਾਡੇ ਸਾਡੇ ਹੰਤਾ ਦਰਬਾਰ ਪਰ ਜਦੋਂ ਬਾਟਰ ਨੇ ਉਸ ਪਾਰ ਗਏ ਤੇ ਉਸ ਸਥਾਨ ਸਾਡੇ ਉਹੀ ਨੇ ਜਿਹੜੇ ਸਾਰੇ ਸਿੱਖਾਂ ਨੂੰ ਆਵਾਜ਼ਾਂ ਮਾਰਦੇ ਨੇ ਅਸੀਂ ਇੱਥੇ ਹੀ ਹਾਂ ਤੁਸੀਂ ਜ਼ਰੂਰ ਆਓ ਜਦੋਂ ਮੈਂ ਬਾਟਰ ਲੱਗੇ ਆ ਤੇ ਦੁਬਾਰਾ ਬਾਟਰ ਤੇ ਆਏ ਨਾ ਤਾਂ ਮੇਰੀ ਖੇਹਤ ਦੇ ਵਿੱਚ ਗੁਰੂ ਨਾਨਕ ਸਾਹਿਬ ਉਹਨਾਂ ਦੇ ਹੋਰ ਸਥਾਨ ਉਹ ਘੁੰਮ ਰਹੇ ਸਨ ਕਿ ਜੇ ਕਿਤੇ 47 ਦੀ ਦੀਕ ਦਾ ਖਿੱਚੀ ਡਾਤੀ ਤਾਂ ਜਿਵੇਂ ਅੱਜ ਅਸੀਂ ਇੱਥੇ ਬੈਠੇ ਆ ਇਸੇ ਤਰ੍ਹਾਂ ਪਰਲੇ ਪਾਸੇ ਬੈਠੇ ਹਾਂ ਇਹ ਸਾਡਾ ਕਰਤ ਹੈ ਕਿ ਆਸੀਂ ਆਪਣੀ ਗੁਰਦੁਆਰਿਆਂ ਨੂੰ ਧਾਮਾਂ ਦੇ ਦਰਸ਼ਨਾਂ ਲਈ ਕਰਦੇ ਹਾਂ ਇੱਕ ਤੇ ਸਾਡਾ ਗੁਰੂ ਨੇ ਜ਼ਰੂਰ ਕਰੇਗਾ ਅਸਿਉਨਾ ਅਸਤਾਨਾਂ ਦੇ ਵਿੱਚ ਖੁੱਲੇ ਦਰਸ਼ਨ ਦੇ দ্বার ਪਰਬ ਅੱਜ ਇਥੇ ਮੀਰੀ ਪੀੜੀ ਦੇ ਮਾਲਕ ਪੰਜ ਪਿਆਲੇ ਪੰਜ ਤੀਂ ਛੱਟਾ ਪੀਰ ਬੈਕਾਤਨ ਭਾਈ ਅੱਜ ਆਇਆ ਪੰਡਕਾ ਮੂਰਤ ਹਾਜੋ ਬੇਤ ਸੁਵਾਰੀ ਚੱਲੀ ਪੀੜੀ ਛੋਟੀ ਦਾ ਬਰੂਪ ਦੇ ਭਾਵਨ ਵਾਰੋ ਵਾਰੀ ਦਲ ਘੱਲ ਕੋ ਸੂਰਮਾ ਵਾਟੇ ਉਡਾ ਬਹੁਤ ਪਾਤਸ਼ਾਹੀ ਛੇਵੇਂ ਗੁਰੂ ਨਾਨਕ ਸੱਤ ਗੁਰੂ ਗੁਰਹਾਡੋ ਸਿੱਖ ਪਾਤਸ਼ਾਹ ਜੀ ਨੇ ਪਾਵਨ ਦਿਹਾੜੇ ਨੂੰ ਮਨਾਉਣ ਦੇ ਲਈ ਬਿਠੇ ਬੈਠੇ ਮੈਂ ਜਦੋਂ ਇਤਿਹਾਸ ਦਾ ਵਿਦਿਆਰਥੀ ਹੋਣ ਦੇ ਨਾਤੇ ਛੇਵੇਂ ਪਾਤਸ਼ਾਹ ਜੀ ਦੇ ਜੀਵਨ ਨੂੰ ਪੜ੍ਹਦਾ ਹਾਂ ਤਾਂ ਸੱਚੇ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਸਾਨੂੰ ਬਹੁਤ ਵੱਡ ਬੰਦੂਲੀਆਂ ਸਿੱਖਿਆਵਾਂ ਦੀ ਨਿਗਾਨੀ ਨੂੰ ਪ੍ਰਾਪਤ ਹੁੰਦੀ ਹੈ ਖਾਸ ਕਰਕੇ ਉਦੋਂ ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਾਹੌਰ ਦੀ ਢਕੀ ਤੇ ਸ਼ਾਂਤਮਈ ਰਹਿ ਕੇ ਸ਼ਹਾਦਤ ਪ੍ਰਾਪਤ ਕੀਤੀ ਸਾਡੀ ਸ਼ਾਨਤੀ ਨੂੰ ਕੋਈ ਇਹ ਨਾ ਸਮਝ ਲਵੇ ਕਿ ਅਸੀਂ ਕੋਈ ਭੁੱਲਦੇ ਰਹਾ ਸੱਚੇ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਜੀ ਦੇ ਹੁਕਮ ਦੇ ਅਨੁਸਾਰ ਉਨ੍ਹਾਂ ਦੀ ਸ਼ਹਾਦਤ ਬਾਅਦ ਦੋ ਕਿਰਪਾ ਦਾ ਧਾਰਨ ਕੀਤਾ ਇੱਕ ਮੀਰੀ ਦੀ ਇੱਕ ਪੀਰੀ ਦੀ ਇੱਕ ਪਾਤੀ